ਆਖਣ ਸੁਣਨਾ ਪਉਣ ਕੀ ਬਾਣੀ ਇਹ ਮਨ ਰਤਾ ਮਾਇਆ। ਕਿ ਜੀਵਨ ਦੇ ਵਿੱਚ ਕਦੇ ਵੀ ਕਿਸੇ ਚੰਗਿਆਈ ਨੂੰ ਇਸ ਤਰੀਕੇ ਲਈ ਕਰਨਾ ਕਿ ਉਸ ਨੂੰ ਕੋਈ ਚੰਗਾ ਫਲ ਮਿਲੇਗਾ। ਜੀਵਨ ਦੇ ਵਿੱਚ ਚੰਗੇ ਕੰਮ ਇਸ ਕਰਕੇ ਵੀ ਕਰਨੇ ਕਿ ਮੈਨੂੰ ਸਵਰਗ ਦੀ ਪ੍ਰਾਪਤੀ ਹੋਏਗੀ, ਇਹ ਵੀ ਇੱਕ ਲਾਲਚ ਹੈ। ਜੇ ਕੋਈ ਵੀ ਅਜਿਹਾ ਕੰਮ ਕਰਨਾ, ਕਿਸੇ ਦਾ ਭਲਾ ਕਰਨਾ, ਪਰ ਮਨ 'ਚ ਆਪਦੇ ਹੋਵੇ ਵੀ ਮੈਨੂੰ ਵੀ ਫਲ ਵਧੀਆ ਮਿਲੂਗਾ, ਇਹ ਇੱਕ ਲਾਲਚ ਹੈ। ਇਹ ਤਾਂ ਪੂਰੀ ਬਰਕਤ ਜਾਂ ਪੂਰੀ ਕੀ ਕਹਿੰਦੇ ਆ ਅਹੁਦੇ ਵਾਲੀ ਜਾਂ ਪੂਰਾ ਸਮਝ ਲਓ ਵੀ ਅਸਥਾਨ ਪ੍ਰਾਪਤ ਨਹੀਂ ਹੁੰਦਾ, ਪੂਰੀ ਸ਼ਕਤੀ ਪ੍ਰਾਪਤ ਨਹੀਂ ਹੁੰਦੀ, ਸਤਿਗੁਰ ਦਾ ਸੱਚਾ ਮਾਰਗ ਨਹੀਂ ਲੱਭਦਾ, ਨਿਸਵਾਰਥ ਹੋ ਕੇ ਚੱਲਣਾ ਪੈਂਦਾ ਹੈ। ਆਖਣ ਸੁਣਨਾ ਪਉਣ ਕੀ ਬਾਣੀ, ਜੇ ਕਿਸੇ ਕਿਸੇ ਨੂੰ ਕਹਿਣੀ ਵੀ ਹੈ ਚੰਗੀ ਗੱਲ, ਉਹਦੇ ਮਗਰ ਵੀ ਆਪਣਾ ਕੋਈ ਸਵਾਰਥ ਰੱਖਣਾ ਵੀ ਇਹ ਇਹ ਮੇਰਾ ਅੱਗੇ ਜਾ ਕੇ ਆਹ ਚੰਗਾ ਕੰਮ ਕਰੂਗਾ। ਤੇ ਜੇ ਸੁਣਨਾ ਵੀ ਆ ਕਿਸੇ ਤੋਂ, ਜੇ ਕਿਸੇ ਤੋਂ ਕੁਝ ਲੈਣਾ ਵੀ ਆ, ਕਿਸੇ ਤੋਂ ਉਪਦੇਸ਼ ਸੁਣਨਾ ਵੀ ਆ, ਚੰਗੀ ਸਿੱਖਿਆ ਵੀ ਸੁਣਨੀ ਆ, ਤਾਂ ਉਹ ਵੀ ਕਿਸੇ ਲਾਲਚ ਹੇਤੂ ਵੀ ਮੈਨੂੰ ਫਲਾਨੀ ਚੀਜ਼ ਮਿਲੂਗੀ ਤਾਂ ਮੈਂ ਸੁਣਦਾ ਪਿਆ। ਇਹ ਦੋਨੇ ਚੀਜ਼ਾਂ ਫੇਲ ਨੇ। ਸਵਰਗ ਤੇ ਨਰਕ ਤੋਂ ਦੋਨਾਂ ਤੋਂ ਪਰੇ ਹੋ ਕੇ ਜਿਹੜਾ ਚੱਲਦਾ ਉਹੀ ਅਸਲੀ ਅਸਲੀ ਗੁਰਮੁਖ ਹੈ, ਉਹੀ ਅਸਲੀ ਸੇਵਾਦਾਰ ਹੱਕਦਾਰ ਹੈ ਬ੍ਰਹਮ ਸ਼ਕਤੀ ਦਾ। ਇਸੇ ਕਰਕੇ ਹੀ ਗੁਰਬਾਣੀ ਦੀ ਜੋ ਪੰਕਤੀ ਹੈ ਆਪਾਂ ਨੂੰ ਇਹ ਸੇਧ ਦਿੰਦੀ ਹੈ ਕਿ ਮਨੁੱਖ ਕਿ ਲਾਲਚ ਦਵੈਸ ਤੋਂ ਪਰੇ ਹੋ ਕੇ ਗੁਰੂ ਸਿੱਖਿਆ ਹਾਸਲ ਕਰੀ ਤੇ ਲੋੜਵੰਦਾਂ ਦਾ ਸਹਾਰਾ ਬਣੀ।